ਹਾਂਜੀ ਦੋਸਤੋ, ਐਵੇਂ ਨਹੀਂ ਕਿਹਾ ਜਾਂਦਾਗਾ ਵੀ ਸਿੰਘ ਮਾਰਦੇ ਠੋਕਰਾਂ ਤਖਤਾ ਤਾਜਾਂ ਨੂੰ। ਆਹ ਦੇਖ ਲਓ ਤੁਸੀਂ, ਇੱਕ ਸਿੱਖ ਭਰਾ ਦੇਖਦੇ ਪਏ ਆ ਅਮਰੀਕਾ ਦੇ ਵਿੱਚ, ਕਹਿੰਦੇ ਮੈਰੀਨ ਪੁਲਿਸ ਦਾ ਉੱਚ ਅਹੁਦੇ ਤੇ ਅਧਿਕਾਰੀ ਸੀ, ਇਹਨੇ ਆਪਣੀ ਨੌਕਰੀ ਛੱਡ ਦਿੱਤੀ। ਤੇ ਇਸ ਭਰਾ ਦਾ ਨਾਮ ਹੈਗਾ ਵਾ ਜੀ ਸੂਰਤ ਮਿਲਾਪ ਸਿੰਘ। ਇਹ ਨੌਕਰੀ ਪਤਾ ਕਿਉਂ ਛੱਡੀ ਆ? ਕਹਿੰਦਾ ਅਸੀਂ ਗੁਰੂ ਦੀ ਸਿੱਖਿਆ ਨੂੰ ਛੱਡ ਨਹੀਂ ਸਕਦੇ, ਅਸੀਂ ਗੁਰੂ ਦੀ ਦਿੱਤੀ ਹੋਈ ਪਹਿਚਾਣ ਨੂੰ ਕਹਿੰਦਾ ਅਸੀਂ ਛੱਡ ਨਹੀਂ ਸਕਦੇ। ਅਸੀਂ ਗੁਰੂ ਦੇ ਸਿੰਘ ਉਹ ਬੱਚੇ ਆ ਜਿਹੜੇ ਕਿ ਤਖਤਾ ਤਾਜਾਂ ਨੂੰ ਤਾਂ ਠੋਕਰਾਂ ਮਾਰ ਸਕਦੇ ਆ, ਪਰ ਅਸੀਂ ਆਪਣੇ ਕੇਸ ਕਤਲ ਨਹੀਂ ਕਰ ਸਕਦੇ, ਅਸੀਂ ਆਪਣੀ ਦਾੜ੍ਹੀ ਨੂੰ ਕਤਲ ਨਹੀਂ ਕਰ ਸਕਦੇਗੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਡੋਨਲਡ ਟਰੰਪ ਦਾ ਇੱਕ ਬਿਆਨ ਆਇਆ ਸੀਗਾ, ਜਿਹਦੇ ਵਿੱਚ ਉਹਨੇ ਕਿਹਾ ਸੀਗਾ ਚਾਹੇ ਆਰਮੀ ਫੌਜ ਦੇ ਵਿੱਚ ਜਾਂ ਫਿਰ ਕੋਈ ਪੁਲਿਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਧਿਕਾਰੀ ਆ, ਉਹਨੂੰ ਅਗਰ ਉਹ ਸਰਦਾਰ ਆ ਤਾਂ ਉਹਨੂੰ ਆਪਣੀ ਦਾੜ੍ਹੀ ਕਤਲ ਕਰਵਾਉਣੀ ਪਊਗੀ, ਵਾਲ ਕਤਲ ਕਰਵਾਉਣੇ ਪੈਣਗੇ, ਕਲੀਨ ਸ਼ੇਪ ਹੋਣਾ ਪਵੇਗਾ, ਤਾਂ ਜਾ ਕੇ ਉਹ ਨੌਕਰੀ ਕਰ ਸਕਦਾ ਆ। ਤਾਂ ਇਸ ਭਰਾ ਨੇ ਆਪਣੀ ਜਿਹੜੀ ਕਿ ਮੈਰੀਨ ਪੁਲਿਸ ਦੇ ਵਿੱਚ ਉੱਚ ਅਧਿਕਾਰੀ ਸੀ, ਉਸ ਅਹੁਦੇ ਨੂੰ ਲੱਤ ਮਾਰ ਦਿੱਤੀ ਤੇ ਕਿਹਾ ਮੈਂ ਗੁਰੂ ਦਾ ਇੱਕ ਸੱਚਾ ਸਿੱਖ ਹਾਂ ਵੀ ਮੈਂ ਨੌਕਰੀ ਛੱਡ ਸਕਦਾ ਹਾਂ, ਪਰ ਮੈਂ ਗੁਰੂ ਦੀ ਸਿੱਖਿਆ ਤੇ ਗੁਰੂ ਨੇ ਜਿਹੜਾ ਸਾਨੂੰ ਪਹਿਚਾਣ ਇੱਕ ਅਲੱਗ ਪਹਿਚਾਣ ਦਿੱਤੀ ਆ ਵੀ ਮੈਂ ਉਹਨੂੰ ਨਹੀਂ ਛੱਡ ਸਕਦਾ ਗਾ। ਸੋ ਦੇਖੋ, ਇੱਦਾਂ ਦੇ ਵੀ ਲੋਕ ਨੇ ਦੁਨੀਆ ਦੇ ਵਿੱਚ, ਜਿਸ ਨੌਕਰੀ ਨੂੰ ਪਾਉਣ ਦੇ ਵਾਸਤੇ ਲੋਕ ਕਹਿੰਦੇ ਪੱਬਾਂ ਭਾਰ ਹੋਏ ਰਹਿੰਦੇ ਆ ਵੀ ਸਾਨੂੰ ਐਡੇ ਅਹੁਦੇ ਦੀ ਨੌਕਰੀ ਮਿਲ ਜੇ, ਤਾਂ ਇਸ ਭਰਾ ਨੇ ਉਸ ਨੌਕਰੀ ਨੂੰ ਲੱਤ ਮਾਰ ਦਿੱਤੀ ਆ। ਅਮਰੀਕਾ ਦੇ ਸੂਰਤ ਮਲਾਪ ਸਿੰਘ ਨੇ ਜੀ, ਤੇ ਇਹ ਅਮਰੀਕਾ ਮੈਰੀਨ ਪੁਲਿਸ ਦੇ ਵਿੱਚ ਉੱਚ ਅਹੁਦੇ ਤੇ ਤੈਨਾਤ ਸੀਗਾ। ਤੇ ਦੇਖ ਲਓ ਦੋਸਤੋ, ਐਵੇਂ ਨਹੀਂ ਕਿਹਾ ਜਾਂਦਾ, ਫਿਰ ਕੁਝ ਤਾਂ ਸਪੈਸ਼ਲ ਗੱਲਾਂ ਹੁੰਦੀਆਂ ਨੇ ਜਿਹੜੇ ਕਹਿੰਦੇ ਨੇ ਸਿੰਘ ਮਾਰਦੇ ਠੋਕਰਾਂ ਬਈ ਤਖਤਾਂ ਤਾਜਾਂ ਨੂੰ। ਤੇ ਲਾਈਕ ਜ਼ਰੂਰ ਕਰਿਓ ਇਸ ਭਰਾ ਦੇ ਵਾਸਤੇ ਤੇ ਕਮੈਂਟ ਜ਼ਰੂਰ ਬਣਦਾ ਆ, ਇਹ ਵੀ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਐਵੇਂ ਨਹੀਂ ਕਿਹਾ ਜਾਂਦਾਗਾ ਵੀ ਸਿੰਘ ਮਾਰਦੇ ਠੋਕਰਾਂ ਤਖਤਾ ਤਾਜਾਂ ਨੂੰ। ਆਹ ਦੇਖ ਲਓ ਤੁਸੀਂ, ਇੱਕ ਸਿੱਖ ਭਰਾ ਦੇਖਦੇ ਪਏ ਆ ਅਮਰੀਕਾ ਦੇ ਵਿੱਚ, ਕਹਿੰਦੇ ਮੈਰੀਨ ਪੁਲਿਸ ਦਾ ਉੱਚ ਅਹੁਦੇ ਤੇ ਅਧਿਕਾਰੀ ਸੀ, ਇਹਨੇ ਆਪਣੀ ਨੌਕਰੀ ਛੱਡ ਦਿੱਤੀ। ਤੇ ਇਸ ਭਰਾ ਦਾ ਨਾਮ ਹੈਗਾ ਵਾ ਜੀ ਸੂਰਤ ਮਿਲਾਪ ਸਿੰਘ। ਇਹ ਨੌਕਰੀ ਪਤਾ ਕਿਉਂ ਛੱਡੀ ਆ? ਕਹਿੰਦਾ ਅਸੀਂ ਗੁਰੂ ਦੀ ਸਿੱਖਿਆ ਨੂੰ ਛੱਡ ਨਹੀਂ ਸਕਦੇ, ਅਸੀਂ ਗੁਰੂ ਦੀ ਦਿੱਤੀ ਹੋਈ ਪਹਿਚਾਣ ਨੂੰ ਕਹਿੰਦਾ ਅਸੀਂ ਛੱਡ ਨਹੀਂ ਸਕਦੇ। ਅਸੀਂ ਗੁਰੂ ਦੇ ਸਿੰਘ ਉਹ ਬੱਚੇ ਆ ਜਿਹੜੇ ਕਿ ਤਖਤਾ ਤਾਜਾਂ ਨੂੰ ਤਾਂ ਠੋਕਰਾਂ ਮਾਰ ਸਕਦੇ ਆ, ਪਰ ਅਸੀਂ ਆਪਣੇ ਕੇਸ ਕਤਲ ਨਹੀਂ ਕਰ ਸਕਦੇ, ਅਸੀਂ ਆਪਣੀ ਦਾੜ੍ਹੀ ਨੂੰ ਕਤਲ ਨਹੀਂ ਕਰ ਸਕਦੇਗੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਡੋਨਲਡ ਟਰੰਪ ਦਾ ਇੱਕ ਬਿਆਨ ਆਇਆ ਸੀਗਾ, ਜਿਹਦੇ ਵਿੱਚ ਉਹਨੇ ਕਿਹਾ ਸੀਗਾ ਚਾਹੇ ਆਰਮੀ ਫੌਜ ਦੇ ਵਿੱਚ ਜਾਂ ਫਿਰ ਕੋਈ ਪੁਲਿਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਧਿਕਾਰੀ ਆ, ਉਹਨੂੰ ਅਗਰ ਉਹ ਸਰਦਾਰ ਆ ਤਾਂ ਉਹਨੂੰ ਆਪਣੀ ਦਾੜ੍ਹੀ ਕਤਲ ਕਰਵਾਉਣੀ ਪਊਗੀ, ਵਾਲ ਕਤਲ ਕਰਵਾਉਣੇ ਪੈਣਗੇ, ਕਲੀਨ ਸ਼ੇਪ ਹੋਣਾ ਪਵੇਗਾ, ਤਾਂ ਜਾ ਕੇ ਉਹ ਨੌਕਰੀ ਕਰ ਸਕਦਾ ਆ। ਤਾਂ ਇਸ ਭਰਾ ਨੇ ਆਪਣੀ ਜਿਹੜੀ ਕਿ ਮੈਰੀਨ ਪੁਲਿਸ ਦੇ ਵਿੱਚ ਉੱਚ ਅਧਿਕਾਰੀ ਸੀ, ਉਸ ਅਹੁਦੇ ਨੂੰ ਲੱਤ ਮਾਰ ਦਿੱਤੀ ਤੇ ਕਿਹਾ ਮੈਂ ਗੁਰੂ ਦਾ ਇੱਕ ਸੱਚਾ ਸਿੱਖ ਹਾਂ ਵੀ ਮੈਂ ਨੌਕਰੀ ਛੱਡ ਸਕਦਾ ਹਾਂ, ਪਰ ਮੈਂ ਗੁਰੂ ਦੀ ਸਿੱਖਿਆ ਤੇ ਗੁਰੂ ਨੇ ਜਿਹੜਾ ਸਾਨੂੰ ਪਹਿਚਾਣ ਇੱਕ ਅਲੱਗ ਪਹਿਚਾਣ ਦਿੱਤੀ ਆ ਵੀ ਮੈਂ ਉਹਨੂੰ ਨਹੀਂ ਛੱਡ ਸਕਦਾ ਗਾ। ਸੋ ਦੇਖੋ, ਇੱਦਾਂ ਦੇ ਵੀ ਲੋਕ ਨੇ ਦੁਨੀਆ ਦੇ ਵਿੱਚ, ਜਿਸ ਨੌਕਰੀ ਨੂੰ ਪਾਉਣ ਦੇ ਵਾਸਤੇ ਲੋਕ ਕਹਿੰਦੇ ਪੱਬਾਂ ਭਾਰ ਹੋਏ ਰਹਿੰਦੇ ਆ ਵੀ ਸਾਨੂੰ ਐਡੇ ਅਹੁਦੇ ਦੀ ਨੌਕਰੀ ਮਿਲ ਜੇ, ਤਾਂ ਇਸ ਭਰਾ ਨੇ ਉਸ ਨੌਕਰੀ ਨੂੰ ਲੱਤ ਮਾਰ ਦਿੱਤੀ ਆ। ਅਮਰੀਕਾ ਦੇ ਸੂਰਤ ਮਲਾਪ ਸਿੰਘ ਨੇ ਜੀ, ਤੇ ਇਹ ਅਮਰੀਕਾ ਮੈਰੀਨ ਪੁਲਿਸ ਦੇ ਵਿੱਚ ਉੱਚ ਅਹੁਦੇ ਤੇ ਤੈਨਾਤ ਸੀਗਾ। ਤੇ ਦੇਖ ਲਓ ਦੋਸਤੋ, ਐਵੇਂ ਨਹੀਂ ਕਿਹਾ ਜਾਂਦਾ, ਫਿਰ ਕੁਝ ਤਾਂ ਸਪੈਸ਼ਲ ਗੱਲਾਂ ਹੁੰਦੀਆਂ ਨੇ ਜਿਹੜੇ ਕਹਿੰਦੇ ਨੇ ਸਿੰਘ ਮਾਰਦੇ ਠੋਕਰਾਂ ਬਈ ਤਖਤਾਂ ਤਾਜਾਂ ਨੂੰ। ਤੇ ਲਾਈਕ ਜ਼ਰੂਰ ਕਰਿਓ ਇਸ ਭਰਾ ਦੇ ਵਾਸਤੇ ਤੇ ਕਮੈਂਟ ਜ਼ਰੂਰ ਬਣਦਾ ਆ, ਇਹ ਵੀ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।